ਇਹ ਸਰਦਾਰ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਜੀ ਨੂੰ ਅੱਜ ਹਾਊਸ Arrest ਕਰ ਲਿਆ ਗਿਆ।
ਇਹਦੇ ਬਾਰੇ ਤੁਸੀਂ ਅਫਸਰਾਂ ਨਾਲ ਵੀ ਆਪਣੇ ਨਾਲ ਗੱਲ ਕਰੋ।
ਅਸੀਂ ਗੱਲ ਕਰ ਲੈਂਦੇ ਹਾਂ।
ਹਾਂ, ਤੇ ਵੀ ਜੇ ਲੀਡਰ ਉੱਥੇ ਜਾਣਗੇ ਤਾਂ ਟਿਕਿਆ ਰਹਿ ਸਕਦਾ ਹੈ।
ਹਾਂਜੀ।
ਕਿਉਂ ਨੌਜਵਾਨਾਂ ਨੂੰ ਨਹੀਂ ਤਜਰਬਾ ਹੁੰਦਾ ਵੀ ਸੰਘਰਸ਼ ਕਿਵੇਂ ਲੜਨੇ ਨੇ।
ਬਿਲਕੁਲ ਬਿਲਕੁਲ।
ਅਸੀਂ ਉੱਥੇ ਕੰਟਰੋਲ ਕਰਕੇ ਉਸ ਗੱਲ ਨੂੰ ਸਹੀ ਕਰ ਰੱਖ ਸਕਦੇ ਹਾਂ। ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ, ਉਹ ਹੁੱਲੜਬਾਜ਼ੀ ਨਾ ਕਰਨ। ਹੁੱਲੜਬਾਜ਼ੀ ਦੇ ਨਾਲ ਮਤਲਬ ਅੰਦੋਲਨ ਖਰਾਬ ਹੋ ਜਾਂਦਾ ਹੈ। ਕਿਉਂ ਜੇ ਪੁਲਿਸ ਵੀ ਅੱਜ ਪੁਲਿਸ ਦੇ ਨੌਜਵਾਨ ਨੇ, ਉਹ ਵੀ ਸਾਡੇ ਨੇ, ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ। ਸਾਰਾ ਭਾਈ ਭਾਈ ਹੁੰਦਾ ਵਿੱਚ, ਇੱਕ ਪਾਸੇ ਪੁਲਿਸ ਚ ਹੁੰਦਾ ਗਾ, ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ। ਕਿਉਂ ਰਾਜਨੀਤਿਕ ਲੋਕਾਂ ਦਾ ਕੁਝ ਨਹੀਂ ਵਿਗੜਦਾ, ਮੁੱਖ ਮੰਤਰੀ ਤਾਂ ਮੌਜ ਨਾਲ ਕੋਠੀ 'ਚ ਬੈਠਾ ਹੋਊਗਾ।
ਪੰਜਾਬ ਪੁਲਿਸ ਵੱਲੋਂ ਭਾਨਾ ਸਿੱਧੂ ਦੇ ਹੱਕ 'ਚ ਸੰਗਰੂਰ ਪਹੁੰਚ ਰਹੇ ਜਥੇਬੰਦੀਆਂ ਦੇ ਆਗੂਆਂ ਨੂੰ ਹਿਰਾਸਤ 'ਚ ਲੈਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪੁਲਿਸ ਕੱਲ੍ਹ ਰਾਤ ਤੋਂ ਹੀ ਕਿਸਾਨ ਜਥੇਬੰਦੀਆਂ ਸਣੇ ਤਮਾਮ ਆਗੂਆਂ ਨੂੰ ਨਜ਼ਰਬੰਦ ਕਰਨ 'ਚ ਲੱਗੀ ਹੋਈ ਹੈ ਅਤੇ ਹੁਣ ਪੁਲਿਸ ਨੇ ਰੁਲਦੂ ਸਿੰਘ ਮਾਨਸਾ ਨੂੰ ਵੀ ਨਜ਼ਰਬੰਦ ਕੀਤਾ ਹੈ। ਰੁਲਦੂ ਸਿੰਘ ਮਾਨਸਾ ਦੇ ਪਿੰਡ ਪਹੁੰਚ ਕੇ ਪੁਲਿਸ ਨੇ ਉਹਨਾਂ ਨੂੰ ਸੰਗਰੂਰ ਜਾਣ ਤੋਂ ਰੋਕ ਦਿੱਤਾ ਹੈ।
ਸਹੀ ਵੀ ਨਾ ਜਾਇਆ ਜਾਵੇ।
ਨਹੀਂ, ਜੇ ਉੱਥੇ ਲੀਡਰ ਨਾ ਗਏ, ਉੱਥੇ ਮਤਲਬ ਲੋਕਾਂ ਦੀ ਝੜਪ ਪੈਂਦੀ ਹੈ ਤਾਂ ਨੁਕਸਾਨ ਹੋ ਸਕਦਾ ਹੈਗਾ।
ਹਾਂਜੀ, ਜੀ ਪ੍ਰਧਾਨ।
ਹਾਂ, ਇਹਦੇ ਬਾਰੇ ਤੁਸੀਂ ਅਫਸਰਾਂ ਨਾਲ ਵੀ ਆਪਣੇ ਨਾਲ ਗੱਲ ਕਰੋ।
ਅਸੀਂ ਗੱਲ ਕਰ ਲੈਂਦੇ ਹਾਂ।
ਹਾਂ, ਤੇ ਵੀ ਜੇ ਲੀਡਰ ਉੱਥੇ ਜਾਣਗੇ ਤਾਂ ਟਿਕਿਆ ਰਹਿ ਸਕਦਾ ਹੈ।
ਹਾਂਜੀ।
ਕਿਉਂ ਨੌਜਵਾਨਾਂ ਨੂੰ ਨਹੀਂ ਤਜਰਬਾ ਹੁੰਦਾ ਵੀ ਸੰਘਰਸ਼ ਕਿਵੇਂ ਲੜਨੇ ਨੇ।
ਬਿਲਕੁਲ ਬਿਲਕੁਲ।
ਅਸੀਂ ਉੱਥੇ ਕੰਟਰੋਲ ਕਰਕੇ ਉਸ ਗੱਲ ਨੂੰ ਸਹੀ ਕਰ ਰੱਖ ਸਕਦੇ ਹਾਂ।
ਜੀ ਜੀ ਪ੍ਰਧਾਨ।
ਠੀਕ ਹੈ, ਤੁਸੀਂ ਆਪਦੇ ਅਫਸਰਾਂ ਨਾਲ ਗੱਲ ਕਰੋ, ਮੈਂ ਹਜੇ ਇੱਥੇ ਮੈਂ ਕੋਈ ਗੱਲ ਨਹੀਂ, ਮੇਰੀ ਗੱਡੀ।
ਹਾਂਜੀ, ਅਸੀਂ ਪ੍ਰਧਾਨ ਜੀ ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰ
ਇਸ ਦੌਰਾਨ ਰੁਲਦੂ ਸਿੰਘ ਮਾਨਸਾ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਅਣਐਲਾਨੀ ਐਮਰਜੈਂਸੀ ਲਾਈ ਗਈ ਹੈ, ਜਿਸ ਨੂੰ ਕਿ ਰੁਲਦੂ ਸਿੰਘ ਮਾਨਸਾ ਨੇ ਸ਼ਰੇਆਮ ਧੱਕਾ ਕਰਾਰ ਦਿੱਤਾ ਹੈ।
ਕਿਵੇਂ ਲੱਗ ਰਿਹਾ ਬਾਪੂ ਜੀ ਇਹ ਜਿਹੜਾ ਭਗਵੰਤ ਮਾਨ ਦਾ ਹੁਣ?
ਮੇਰਾ ਖਿਆਲ ਹੈ ਸਰਕਾਰ ਦਾ ਇਸ ਗੱਲ ਤੇ ਧੱਕਾ ਹੈ।
ਹੂੰ।
ਕਿਉਂ ਮੈਨੂੰ ਸਾਡੇ ਫਰੀਦਕੋਟ ਜ਼ਿਲ੍ਹੇ ਦਾ ਪ੍ਰਧਾਨ ਦਾ ਫੋਨ ਹੁਣੇ ਆਇਆ, ਉਹ ਕਹਿੰਦਾ ਵੀ ਮੇਰੇ ਵਰਗੇ ਪੁਲਿਸ ਲਾ ਛੱਡੀ ਹੈ। ਮੈਂ ਲੱਖੋਂ ਦੇ ਆਗੂ ਨਾਲ ਗੱਲ ਕਰੀ, ਨਿਰਮਲ ਝੰਡੂਕੇ ਨਾਲ, ਉਹਦੇ ਨਾਲ ਵੀ ਕਿਵੇਂ ਆ ਤਿਆਰੀ। ਉਹ ਕਹਿੰਦਾ ਮੇਰੇ ਵੀ ਬਾਹਰ ਪੁਲਿਸ ਲਾ ਛੱਡੀ ਆ। ਜਿੰਨੇ ਵੀ ਲੀਡਰਾਂ ਨਾਲ ਮੇਰਾ ਉੱਤੇ ਗੱਲਬਾਤ ਹੋਈ ਹੈ, ਸਾਰੇ ਲੀਡਰਾਂ ਨੂੰ ਘਰੇ ਹੀ ਮਤਲਬ ਇੱਕ ਤਰ੍ਹਾਂ ਦਾ ਨਜ਼ਰਬੰਦ ਕਰਿਆ ਹੋਇਆ। ਇਹ ਸਰਕਾਰ ਦੀ ਗਲਤੀ ਹੈ। ਲੋਕਾਂ 'ਚ ਰੋਹ ਹੈ, ਲੋਕਾਂ ਦਾ ਇਕੱਠ ਹੋਊਗਾ। ਸਰਕਾਰ ਅੱਜ ਵੀ ਉਹਨੂੰ ਮਤਲਬ ਸਿੱਧੂ ਭਾਨੇ ਨੂੰ ਰਿਹਾ ਕਰੇ ਕਰੇ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਹਾਂ ਇਕੱਲਾ ਉਹਨੂੰ ਰਿਹਾ ਨਾ ਕਰੇ, ਜਿਹੜੇ ਬੁੱਧੀਜੀਵੀ ਫੜੇ ਨੇ ਸੈਂਟਰ ਸਰਕਾਰ ਨੇ, ਜਿਹੜੇ ਸਿੰਘ ਬੰਦੀ ਅੰਦਰ ਨੇ ਜਾਂ ਮੁਸਲਮਾਨ ਕੋਈ ਬੁੱਧੀ ਬੁੱਧੀ ਅੰਦਰ ਨੇ ਜਾਂ ਹਿੰਦੂ ਬੁੱਧੀਜੀਵੀ ਅੰਦਰ ਨੇ, ਸਾਰਿਆਂ ਨੂੰ ਰਿਹਾ ਕੇ ਮੰਗ ਤਾਂ ਹੀ ਸਾਰੇ ਦੀ ਕਰਦੇ ਆ, ਪਰ ਤੁਰਤ ਮੰਗ ਭਾਨੇ ਸਿੱਧੂ ਦੀ ਹੈ, ਜਿਹੜਾ ਉਹਦੇ ਉਹਦੇ ਪਿੰਡ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਤੇ ਮੇਰਾ ਖਿਆਲ ਹੈ ਵੀ ਅੱਜ ਉਦੋਂ ਚਾਰ ਗੁਣਾ ਇਕੱਠ ਹੋਣਾ ਹੈ। ਪੂਰੀ ਲੋਕਾਂ ਦੀ ਤਿਆਰੀ ਹੈ। ਮੈਨੂੰ ਸਾਰੇ ਫੋਨ ਆਈ ਜਾਂਦੇ ਜਥੇਬੰਦੀਆਂ ਦੇ, ਪਰ ਜਿਹੜੇ ਮੇਨ ਲੀਡਰ ਨੇ ਉਹ ਪ੍ਰਸ਼ਾਸਨ ਨੇ ਸਾਰਿਆਂ ਦੇ ਉਹਨਾਂ ਦੇ ਘਰ ਘੇਰੇ ਹੋਏ ਨੇ, ਸੀਲ ਬੰਦ ਕਰ। ਮੈਂ ਇਸ ਗੱਲ ਦੀ ਪੰਜਾਬ ਸਰਕਾਰ ਦੀ ਨਿਖੇਧੀ ਕਰਦਾ।
ਜੇ ਪੰਜਾਬ ਦਾ ਮਾਹੌਲ ਠੀਕ ਰੱਖਣਾ ਹੈ ਤਾਂ ਭਾਨੇ ਸਿੱਧੂ ਨੂੰ ਰਿਹਾ ਕੀਤਾ ਜਾਵੇ, ਕਿਸੇ ਵੀ ਢੰਗ ਨਾਲ ਰਿਹਾ ਕੀਤਾ ਜਾਵੇ, ਤੇ ਨਹੀਂ ਓਨਾ ਚਿਰ ਅੰਦੋਲਨ ਜਾਰੀ ਰਹੂਗਾ।
ਤੇ ਇੱਕ ਨੌ- ਨੌਜਵਾਨਾਂ ਲਈ ਕੀ ਸੰਦੇਸ਼ ਬਾਪੂ ਜੀ, ਜਿਹੜੇ ਉੱਥੇ ਜਾ ਰਹੇ ਨੇ ਨੌਜਵਾਨ, ਉਹਨਾਂ ਲਈ ਕੀ ਆ?
ਉਹ ਮੈਂ ਉਹਨਾਂ ਨੂੰ ਇੱਕ ਬੇਨਤੀ ਕਰਦਾ, ਉਹ ਸ਼ਾਂਤ ਰੱਖਣ।
ਠੀਕ ਹੈ ਜੀ।
ਅੰਦੋਲਨ ਨੂੰ ਕਦੇ ਵੀ ਹਿੰਸਕ ਨਹੀਂ ਹੋਣਾ ਦੇਣਾ ਚਾਹੀਦਾ ਸਾਰੀਆਂ ਉਮਰਾਂ ਨੂੰ। ਜੇ ਅੰਦੋਲਨ ਹਿੰਸਕ ਹੋ ਗਿਆ ਤਾਂ ਅੰਦੋਲਨ ਮੁੜ ਕੇ ਮਤਲਬ ਚੱਲਣਾ ਨਹੀਂਗਾ। ਅੰਦੋਲਨ ਨੂੰ ਸ਼ਾਂਤ ਰੱਖਣ, ਉੱਥੇ ਪੰਥੀ ਮਾਰ ਕੇ ਬਹਿ ਜਾਣ।
ਠੀਕ ਹੈ।
ਵੀ ਸਾ- ਸਾਡੇ ਘਰ ਕਿੰਨਾ ਕੁ ਚਿਰ ਘੇਰ ਲੈਣਗੇ? ਜੇ ਕੱਲ੍ਹ ਨੂੰ ਛੱਡ ਦੇਣਗੇ, ਅਸੀਂ ਕੱਲ੍ਹ ਨੂੰ ਆ ਜਾਵਾਂਗੇ, ਪਰਸੋਂ ਨੂੰ ਛੱਡ ਦੇਣਗੇ, ਪਰਸੋਂ ਨੂੰ ਵਗ ਜਾਵਾਂਗੇ। ਕਦੋਂ ਵੀ ਸਾਡੇ ਘ- ਘਰ ਨੂੰ ਸੁੰਨਾ ਛੱਡਣਗੇ, ਅਸੀਂ ਉਦੋਂ ਜਾਵਾਂਗੇ, ਬਿਲਕੁਲ ਜਾਵਾਂਗੇ, ਨਹੀਂ ਹਟਾਂਗੇ ਜਾਏ ਬਿਨਾਂ। ਮੈਂ ਨੌਜਵਾਨਾਂ ਨੂੰ ਦੁਬਾਰਾ ਫਿਰ ਤੁਹਾਡੇ ਰਾਹੀਂ ਬੇਨਤੀ ਕਰਦਾ, ਉਹ ਹੁੱਲੜਬਾਜ਼ੀ ਨਾ ਕਰਨ। ਹੁੱਲੜਬਾਜ਼ੀ ਦੇ ਨਾਲ ਮਤਲਬ ਅੰਦੋਲਨ ਖਰਾਬ ਹੋ ਜਾਂਦਾ ਹੈ। ਕਿਉਂ ਜੇ ਪੁਲਿਸ ਵੀ ਅੱਜ ਪੁਲਿਸ ਦੇ ਨੌਜਵਾਨ ਨੇ, ਉਹ ਵੀ ਸਾਡੇ ਨੇ, ਜਿਹੜੇ ਲੜਨ ਵਾਲੇ ਲੋਕ ਆ ਉਹ ਵੀ ਆਪਾਂ ਹੀ ਆ। ਸਾਰਾ ਭਾਈ ਭਾਈ ਹੁੰਦਾ ਵਿੱਚ, ਇੱਕ ਪਾਸੇ ਪੁਲਿਸ ਚ ਹੁੰਦਾ ਗਾ, ਇੱਕ ਪਾਸੇ ਮਤਲਬ ਲੜਨ ਵਾਲੇ ਲੋਕ ਹੁੰਦੇ ਨੇ। ਕਿਉਂ ਰਾਜਨੀਤਿਕ ਲੋਕਾਂ ਦਾ ਕੁਝ ਨਹੀਂ ਵਿਗੜਦਾ। ਮੁੱਖ ਮੰਤਰੀ ਤਾਂ ਮੌਜ ਨਾਲ ਕੋਠੀ 'ਚ ਬੈਠਾ ਹੋਊਗਾ, ਉਹਦੇ ਦਾ ਕੋਈ ਇੱਟ ਰੋੜਾ ਨਹੀਂ ਵੱਜਣਾ। ਇੱਟ ਰੋੜਾ ਵੱਜਣਾ ਸਾਡੇ ਨੌਜਵਾਨਾਂ ਦੇ, ਪੁਲਿਸਾਂ ਦੇ। ਜੇ ਇਹਨਾਂ ਨੇ ਡਾਂਗਾਂ ਮਾਰਨੀਆਂ ਤਾਂ ਸਾਡੇ ਤੇ ਮਾਰਨੀਆਂ। ਮੈਂ ਨੌਜਵਾਨਾਂ ਨੂੰ ਦੁਬਾਰੇ ਫੇਰ ਬੇਨਤੀ ਕਰਦਾ, ਅੰਦੋਲਨ ਨੂੰ ਸ਼ਾਂਤ ਰੱਖਣਾ, ਕੋਈ ਗੱਲ ਨਹੀਂ, ਕਿੰਨਾ ਕੁ ਚਿਰ ਘੇਰ ਕੇ ਬਹਾ ਲੈਣਗੇ? ਜਿੰਨਾ ਚਿਰ ਭਾਨੇ ਸੰਧੂ ਨੂੰ ਰਿਹਾ ਨਹੀਂ ਕਰਦੇ, ਸਾਡਾ ਅੰਦੋਲਨ ਮਤਲਬ ਬੰਦ ਨਹੀਂ ਹੋਊਗਾ, ਅਸੀਂ ਲੜੀ ਜਾਵਾਂਗੇ।
ਉਧਰ ਸੰਗਰੂਰ ਜਾਣ ਤੋਂ ਪਹਿਲਾਂ ਲੱਖਾ ਸਿਧਾਣਾ ਨੇ ਵੀ ਸਰਕਾਰ ਦੇ ਇਸ ਕਦਮ ਦੀ ਨਿਖੇਧੀ ਕੀਤੀ ਹੈ। ਲੱਖਾ ਸਿਧਾਣਾ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਵੱਧ ਤੋਂ ਵੱਧ ਗਿਣਤੀ 'ਚ ਸੰਗਰੂਰ ਪਹੁੰਚਿਆ ਜਾਵੇ ਅਤੇ ਜੇਕਰ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ ਹੈ ਤਾਂ ਜਿੱਥੇ ਵੀ ਪੁਲਿਸ ਉਹਨਾਂ ਨੂੰ ਰੋਕਦੀ ਹੈ, ਉੱਥੇ ਹੀ ਬੈਠ ਕੇ ਧਰਨਾ ਦਿੱਤਾ ਜਾਵੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਅੱਜ ਆਪਾਂ ਤਿੰਨ ਤਰੀਕ ਦਾ ਭਗਵੰਤ ਸਿੰਘ ਮਾਨ ਦੀ ਕੋਠੀ ਦਾ ਘਿਰਾਓ ਦਾ ਪ੍ਰੋਗਰਾਮ ਦਿੱਤਾ ਸੀਗਾ, ਉਹਨੂੰ ਹਰ ਹਾਲ ਦੇ ਵਿੱਚ ਪੰਜਾਬੀਓ ਸਫਲ ਕਰਨਾ। ਇਹ ਅਣ ਐਲਾਨੀ ਐਮਰਜੈਂਸੀ ਲਾਤੀ ਇਸ ਮੁੱਖ ਮੰਤਰੀ ਨੇ। ਸਾਰੇ ਆਗੂਆਂ ਦੇ ਘਰਾਂ 'ਚ ਛਾਪੇ, ਪੁਲਿਸ ਦੇ ਘੇਰੇ ਪਿੰਡਾਂ ਨੂੰ ਪਾਏ ਆ, ਦਹਿਸ਼ਤ ਦਾ ਮਾਹੌਲ ਬਣਾ ਰਹੇ ਆ। ਕਈ ਆਗੂ ਨਜ਼ਰਬੰਦ ਵੀ ਕਰ ਲਏ। ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਅਪੀਲ ਆ ਮੇਰਾ ਵੀਰ ਵੀ ਪਿੰਡਾਂ ਦੇ ਵਿੱਚ ਹੋਕੇ ਦੇ ਕੇ, ਕਾਫਲੇ ਬਣਾ ਕੇ ਇਕੱਠੇ ਹੋ ਕੇ ਨਿਕਲੋ। ਜਦੋਂ ਇਕੱਠੇ ਹੋ ਕੇ ਨਿਕਲੋਗੇ, ਫਿਰ ਜਿੱਥੇ ਇਹ ਰੋਕਣਗੇ ਉੱਥੇ ਹੀ ਬਹਿ ਜਾਓ। ਪਰ ਕਿਸੇ ਵੀ ਤਰੀਕੇ ਨਾਲ ਆਪਾਂ ਅੱਜ ਇਹਦੇ ਘਰ ਮੂਹਰੇ ਦੀ ਕੋਠੀ ਮੂਹਰੇ ਪਹੁੰਚਣਾ। ਇਹ ਕਹਿੰਦਾ ਰਿਹਾ ਕਿ ਸਵਾਗਤ ਆ, ਆਓ ਸਾਡੇ ਘਰ ਚ ਆਓ, ਸਾਡੇ ਦਫ਼ਤਰਾਂ ਚ ਆਓ, ਅਸੀਂ ਸਵਾਗਤ ਕਰਾਂਗੇ, ਅਸੀਂ ਤੁਹਾਨੂੰ ਜੀ ਆਇਆਂ ਕਹਿੰਦੇ। ਦੱਸੋ ਆ ਕੀ ਗੱਲ। ਅੱਜ ਜੇ ਕੋਈ ਇਹਦੇ ਘਰ ਮੂਹਰੇ ਵੀ ਜਾਣ ਲੱਗਿਆ ਸੀ ਸੰਗਰੂਰ, ਤਾਂ ਉੱਥੇ ਵੀ ਜਾਣ ਤੋਂ ਇਹ ਰੋਕ ਰਹੇ ਨੇ, ਜਾਂ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਕੋਸ਼ਿਸ਼ ਕੀਤੀ ਆ ਵੀ ਇਹ ਪ੍ਰੋਗਰਾਮ ਜਿਹੜਾ ਸਫਲ ਨਹੀਂ ਹੋਣ ਦੇਣਾ। ਤਾਂ ਸਾਰੇ ਆਗੂਆਂ ਦੇ ਘਰੋਂ ਘਰੀ ਛਾਪੇ, ਨਜ਼ਰਬੰਦ ਵੀ ਕਈ ਕਰ ਲਏ ਗਏ ਆ, ਕਈ ਮੁੰਡਿਆਂ ਨੂੰ ਵੀ ਚੱਕ ਕੇ ਲੈ ਗਏ ਆ। ਸੋ ਕਿਸੇ ਤਰੀਕੇ ਨਾਲ ਇਹ ਚਾਹੁੰਦੇ ਨਹੀਂ ਵੀ ਇਹ ਲੋਕ ਇਕੱਠੇ ਹੋ ਸਕਣ ਉਹਦੇ ਘਰ ਦੇ, ਕਿਉਂਕਿ ਉਨੱਤੀ ਤਰੀਕ ਦਾ ਇਕੱਠ ਇਹਨਾਂ ਨੂੰ ਡਰਾ ਰਿਹਾ ਵੀ ਉਨੱਤੀ ਨੂੰ ਵੱਡਾ ਇਕੱਠ ਹੋਇਆ, ਤੇ ਉਦੋਂ ਕਈ ਗੁਣਾ ਵੱਡਾ ਇਕੱਠ ਜਿਹੜਾ ਅੱਜ ਹੋਣਾ ਸੀ ਸੰਗਰੂਰ, ਪਰ ਇਹ ਇਕੱਠ ਤੁਹਾਡੀ ਜ਼ਿੰਮੇਵਾਰੀ ਆ। ਹੁਣ ਹਰ ਪੰਜਾਬ ਦੇ ਪਿੰਡ 'ਚ ਹੋਕੇ ਦੇ ਕੇ ਜਿੱਥੇ ਕਿਤੇ ਵੀ ਹੈਗੇ ਆ, ਦੋ ਦੋ ਸੌ, ਚਾਰ ਚਾਰ ਸੌ, ਪੰਜ ਪੰਜ ਸੌ, ਹਜ਼ਾਰ ਹਜ਼ਾਰ ਦੇ ਕਾਫਲਿਆਂ ਦੇ ਵਿੱਚ ਨਿਕਲੋ। ਜਿੱਥੇ ਰੋਕਦੇ ਆ ਉੱਥੇ ਬਹਿ ਜਾਓ। ਜੇ ਨਹੀਂ ਜਾਣ ਦਿੰਦੇ, ਇੱਕੋ ਹੀ ਗੱਲ ਕਰਨੀ ਨੂੰ ਕਿ ਸ਼ਾਂਤਮਈ ਤਰੀਕੇ ਨਾਲ ਹੀ ਜਾਣਾ ਚਾਹੁੰਦੇ ਆ। ਤੁਸੀਂ ਨਹੀਂ ਜਾਣਾ ਚਾਹੁੰਦੇ ਜਾਂ ਨਹੀਂ ਜਾਣ ਦਿੰਦੇ ਤਾਂ ਫਿਰ ਅਸੀਂ ਇੱਥੇ ਹੀ ਬੈਠਾਂਗੇ। ਸੋ ਕਿ ਸਰਕਾਰ ਵੀ ਆਪਣਾ ਭੁਲੇਖਾ ਦਿਮਾਗ ਚੋਂ ਕੱਢ ਦੇ ਕਿ ਇਸ ਤਰੀਕੇ ਨਾਲ ਤੁਸੀਂ ਡੰਡੇ ਦੇ ਜ਼ੋਰ ਦੇ ਉੱਤੇ ਦਬਾ ਕੇ ਆਗੂਆਂ ਨੂੰ ਨਜ਼ਰਬੰਦ ਕਰਕੇ, ਪਿੰਡਾਂ ਦੇ ਘੇਰੇ ਪਾ ਕੇ, ਡਰਾ ਕੇ, ਲੋਕਾਂ ਨੂੰ ਦਹਿਸ਼ਤ ਪਾ ਕੇ, ਫੜੋ ਫੜੀ ਕਰਕੇ ਤੁਸੀਂ ਇਹ ਆਵਾਜ਼ ਦੱਬ ਲਓਗੇ, ਦੱਬੀ ਨਹੀਂ ਜਾਣੀ। ਦੁਬਾਰਾ ਫਿਰ ਪੰਜਾਬੀਓ ਮੈਂ ਕਹਿਣਾ, ਇਹ ਮੌਕੇ ਬਾਰ-ਬਾਰ ਨਹੀਂ ਆਉਂਦੇ। ਆਪਾਂ ਪਹਿਲਾਂ ਕਈ ਵਾਰੀ ਦੇਖ ਚੁੱਕੇ ਹਾਂ। ਆਪਾਂ ਪਹਿਲਾਂ ਵੀ ਘਰਾਂ 'ਚ ਵੜੇ ਦਾ ਨੁਕਸਾਨ ਖਾਧਾ, ਅੱਜ ਵੀ ਘਰਾਂ 'ਚ ਵੜ ਕੇ ਨੁਕਸਾਨ ਹੋਰ ਖਾਵਾਂਗੇ। ਸੋ ਇਸ ਕਰਕੇ ਬੇਨਤੀ ਆ, ਮੁੱਖ ਮੰਤਰੀ ਦੇ ਘਰ ਦੇ ਅੱਗੇ ਹਰ ਹਾਲ ਪਹੁੰਚਣਾ ਤੇ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਇਹਨੂੰ ਸਫਲ ਕਰਨਾ ਹੀ ਕਰਨਾ। ਸੋ ਅਪੀਲ ਆ ਸਾਰਿਆਂ ਨੂੰ, ਕਿਉਂਕਿ ਅਸੀਂ ਤੁਹਾਨੂੰ ਪਤਾ ਹੀ ਆ ਕਿਸ ਤਰੀਕੇ ਨਾਲ ਅਸੀਂ ਪਹੁੰਚਾਂਗੇ, ਕਿਸ ਤਰੀਕੇ ਨਾਲ ਉੱਥੇ, ਪਰ ਹਰ ਹਾਲ ਤੁਸੀਂ ਸਾਰਿਆਂ ਨੇ ਪਹੁੰਚਣਾ ਤਾਂ ਵੱਡੇ ਇਕੱਠ ਦੇ ਨਾਲ ਹੀ ਇਹਨਾਂ ਦੀਆਂ ਜਿਹੜੇ ਚੂੜਾਂ ਉਹ ਹਿੱਲਣੀਆਂ ਨੇ। ਸੋ ਇਹ ਜਿਹੜੀ ਡਿਕਟੇਟਰ ਬਣਿਆ ਹੋਇਆ, ਜਿਹੜਾ ਤਾਨਾਸ਼ਾਹ ਬਣਿਆ ਹੋਇਆ ਕਿ ਮੈਂ ਲੋਕ ਇਕੱਠੇ ਵੀ ਨਹੀਂ ਹੋਣ ਦੇਣੇ। ਇਹ ਕਹਿੰਦਾ ਹੁੰਦਾ ਸੀਗਾ ਲੋਕਾਂ ਦੇ ਡਾਂਗਾਂ ਪੈਂਦੀਆਂ ਕਦੇ ਪਟਿਆਲੇ ਕਦੇ ਬਾਦਲ, ਅੱਜ ਤੂੰ ਕੀ ਕਰ ਰਿਹਾ? ਤਾਂ ਜਿਹੜਾ ਰਵੱਈਆ ਤੂੰ ਅਪਣਾਇਆ ਹੋਇਆ, ਇਹਦਾ ਮੂੰਹ ਤੋੜ ਲੋਕ ਤੇਰਾ ਜਵਾਬ ਦੇਣਗੇ। ਸੋ ਇਸ ਕਰਕੇ ਅਪੀਲ ਹੈ, ਇਹਨਾਂ ਨੇ ਪਰਸੋਂ ਵਾਲਾ ਵੀ, ਇੱਕ ਤਰੀਕ ਵਾਲਾ ਵੀ ਇਹਨਾਂ ਨੇ ਇਸ ਤਰੀਕੇ ਨਾਲ ਹੀ, ਤੇ ਅੱਜ ਵੀ ਉਹੀ ਇਹਨਾਂ ਨੇ ਚਾਲ ਚੱਲੀ ਹੈ ਕਿ ਆਗੂਆਂ ਨੂੰ ਫੜ ਲਓ, ਦਹਿਸ਼ਤ ਫੈਲਾ ਦਿਓ, ਪਰ ਇਹ ਚੰਗੀ ਚਾਲ ਚੱਲਣ ਨਹੀਂ ਦੇਣੀ। ਸੋ ਆਓ ਮੇਰਾ ਵੀਰ, ਆਪਾਂ ਅੱਜ ਘਰਾਂ ਚੋਂ ਨਿਕਲ ਕੇ, ਮੈਂ ਫੇਰ ਕਹਿਣਾ, ਹੋਕੇ ਮਾਰ ਕੇ ਪਿੰਡਾਂ 'ਚ ਇਕੱਠੇ ਹੋ ਜਾਓ, ਟਰਾਲੀਆਂ ਟਰੈਕਟਰ ਲੈ ਕੇ ਨਿਕਲੋ, ਜਿੱਥੇ ਰੋਕਦੇ ਉੱਥੇ ਟਰੈਕਟਰ ਟਰਾਲੀਆਂ ਲਾ ਕੇ ਜਾਮ ਲਾ ਦਿਓ। ਫਿਰ ਉਹਦੀ ਜ਼ਿੰਮੇਵਾਰੀ ਸਰਕਾਰ ਹੋਊਗੀ ਜੇ ਨਹੀਂ ਜਾਣ ਦੇਣਾ ਚਾਹੁੰਦਾ। ਸੋ ਆਜੋ ਫਿਰ ਆਪਾਂ ਕਿਸੇ ਤਰੀਕੇ ਨਾਲ ਉੱਥੇ ਪਹੁੰਚ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਦੱਸ ਦਈਏ ਕਿ ਕਿਸਾਨ ਜਥੇਬੰਦੀਆਂ ਸਣੇ ਭਾਨਾ ਸਿੱਧੂ ਦੇ ਸਮਰਥਕਾਂ ਵੱਲੋਂ ਸੰਗਰੂਰ 'ਚ ਸੀਐਮ ਦੀ ਕੋਠੀ ਦਾ ਘਿਰਾਓ ਕੀਤਾ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਤਮਾਮ ਆਗੂਆਂ ਨੂੰ ਨਜ਼ਰਬੰਦ ਕਰ ਰਹੀ ਹੈ ਅਤੇ ਸੰਗਰੂਰ ਵਿੱਚ ਵੀ ਲੋਕਾਂ ਨੂੰ ਪਹੁੰਚਣ ਤੋਂ ਰੋਕਿਆ ਜਾ ਰਿਹਾ ਹੈ। Bureau report, Central Punjab T V.